ਪੰਥ ਦੇ ਵਿੱਚ ਇੱਕ ਕ੍ਰਾਈਸਿਸ ਦਾ ਦੌਰ ਚੱਲਦਾ ਪਿਆ ਹੈ। ਖਾਸ ਤੌਰ ਤੇ ਉਦੋਂ ਤੋਂ ਇਹ ਹੋਰ ਜ਼ਿਆਦਾ ਵੱਧ ਗਿਆ ਆ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਆਪਣੇ ਰਾਜਸੀ ਆਕਾਵਾਂ, ਜਿਨ੍ਹਾਂ ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਕਹਿੰਦੇ ਆ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਸ ਵਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਤਿੰਨਾਂ ਨੂੰ ਹੀ ਇੱਕੋ ਮਹੀਨੇ ਦੇ ਵਿੱਚ ਆਪਣੀ ਨਿੱਜੀ ਜਿਹੜੀ ਉਹਨਾਂ ਦੀ ਆਪਣੀ ਨਿੱਜੀ ਜਿਹੜੀ ਉਹਨਾਂ ਦੀ ਸੀਗੀ ਰੰਜਿਸ਼, ਉਹਨੂੰ ਕੱਢਣ ਦੇ ਲਈ ਉਹਨਾਂ ਨੂੰ ਘਰਾਂ 'ਚ ਤੋਰਿਆ। ਅੱਜ ਦਲ ਖਾਲਸਾ ਵੱਲੋਂ ਇੱਥੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਅਸੀਂ ਖਲੋਤੇ ਹਾਂ। ਮੈਂ ਇਹ ਗੱਲ ਨੂੰ ਸਮਝਦਾ ਹਾਂ ਕਿ ਅੱਜ ਛੁੱਟੀ ਆ, ਐਤਵਾਰ ਆ, ਸਕੱਤਰੇਤ ਬੰਦ ਹੁੰਦਾ ਹੈ। ਕੱਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹੈ ਚੰਡੀਗੜ੍ਹ। ਉਸ ਤੋਂ ਪਹਿਲਾਂ ਆਪਣਾ ਸੁਨੇਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣ ਦੇ ਲਈ ਅਸੀਂ ਇੱਥੇ ਪਹੁੰਚੇ ਹਾਂ।
ਨਹੀਂ, ਚੁੱਕੋ ਫਿਰ ਆਈਡੀਆ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਉਹ ਸਾਨੂੰ ਕਿਉਂ ਕਰਨਾ ਪਿਆ, ਉਹ ਕੀ ਹੈ ਪ੍ਰੋਗਰਾਮ, ਉਹ ਮੈਂ ਤੁਹਾਨੂੰ ਦੋ ਮਿੰਟ ਦੇ ਵਿੱਚ ਬਾਅਦ ਵਿੱਚ ਦੱਸਾਂਗਾ। ਇਹਦੀ ਮੈਂ ਤੁਹਾਡੇ ਕੋਲੋਂ ਹੁਣੇ ਮਾਫੀ ਮੰਗ ਲੈਣਾ ਕਿ ਤੁਹਾਡਾ ਸਮਾਂ ਥੋੜਾ ਜਿਹਾ ਮੈਂ ਵੱਧ ਲਾਵਾਂਗਾ, ਦੋ ਚਾਰ ਮਿੰਟ। ਇਹ ਪ੍ਰੋਗਰਾਮ ਸਾਨੂੰ ਕਿਉਂ ਕਰਨਾ ਪਿਆ ਜਾਂ ਇਹ ਡਿਸੀਜਨ ਮੈਂ ਕਿਉਂ ਲੈ ਰਿਹਾ, ਇਹ ਸਾਡੇ ਗੁਰੂ ਘਰਾਂ ਦਾ ਮਸਲਾ ਹੈ, ਇਹ ਸਾਡੇ ਗੁਰਦੁਆਰਿਆਂ ਦਾ ਮਸਲਾ ਹੈ। ਅਕਾਲ ਤਖਤ ਸਾਹਿਬ ਨੂੰ ਇੱਕ ਆਮ ਗੁਰੂ ਘਰ ਦੇ ਤੌਰ ਦੇ ਉੱਤੇ ਵਰਤਦਿਆਂ, ਮੈਂ ਵਰਤਦਿਆਂ ਸ਼ਬਦ ਵਰਤ ਕਹਿ ਰਿਹਾ, ਇੱਕ ਆਮ ਗੁਰੂ ਘਰ ਵਾਂਗੂ ਵਰਤਦਿਆਂ ਆ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਦੀ ਤੋਹੀਨ ਕੀਤੀ ਔਰ ਉਹ ਤੋਹੀਨ ਅੱਜ ਵੀ ਲਗਾਤਾਰ ਜਾਰੀ ਹੈ। ਔਰ ਇਸ ਵਾਰ ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਪਦਵੀ ਨੂੰ ਨਿਰਾਦਰ ਕਰਕੇ ਉਹਨਾਂ ਨੂੰ ਘਰਾਂ ਨੂੰ ਤੋਰਿਆ ਗਿਆ ਬਿਨਾਂ ਕਿਸੇ ਵਜ੍ਹਾ ਤੋਂ, ਇਹ ਪਹਿਲੀ ਵਾਰ ਹੋਇਆ ਹੈ ਕਿ ਜਿਹੜੇ ਨਵੇਂ ਥਾਪੇ ਗਏ ਇਹਨਾਂ ਵੱਲੋਂ, ਥਾਪੇ ਕਾਹਦੇ ਥੋਪੇ ਗਏ, ਉਹਨਾਂ ਦਾ ਕੌਮ ਦੇ ਵਿੱਚ ਬਹੁਤਾਤ ਰੂਪ ਦੇ ਵਿੱਚ ਵਿਰੋਧ ਹੋ ਰਿਹਾ ਹੈ। ਪਰ ਇੰਨੀ ਢੀਠਤਾਈ ਆ ਉਹਦੇ ਬਾਵਜੂਦ ਵੀ ਇਹ ਲੋਕ ਟਸ ਤੋਂ ਮਸ ਨਹੀਂ ਹੋ ਰਹੇ। ਪੁਰਾਣੇ ਸਮਿਆਂ ਦੇ ਵਿੱਚ ਵੀ ਜਥੇਦਾਰਾਂ ਦੀ ਪੋਜੀਸ਼ਨ ਦੇ ਉੱਤੇ, ਅਕਾਲ ਤਖਤ ਸਾਹਿਬ ਦੀ ਪੋਜੀਸ਼ਨ ਦੇ ਉੱਤੇ ਪੰਥ ਦੇ ਵਿੱਚ ਅਲੱਗ-ਅਲੱਗ ਹਾਲਾਤ ਬਣੇ। ਬਹੁਤ ਸਾਰੇ ਜਥੇਦਾਰਾਂ ਨੂੰ ਘਰਾਂ ਨੂੰ ਤੋਰਿਆ ਗਿਆ। ਬਹੁਤ ਸਾਰੇ ਉਹ ਸੀ ਜਿਨ੍ਹਾਂ ਨੂੰ ਪੰਥ ਨੇ ਘਰਾਂ ਨੂੰ ਤੋਰਿਆ, ਇਹ ਕਹਿ ਕੇ ਵੀ ਇਹ ਜਿਹੜੇ ਫੈਸਲੇ ਲੈ ਰਹੇ ਨੇ ਉਹ ਗਲਤ ਲੈ ਰਹੇ ਨੇ। ਉਹ ਇੱਕ ਰਾਜਸੀ ਪਰਿਵਾਰ ਦੇ ਅਧੀਨ ਚੱਲਦੇ ਆ, ਉਹਦੀ ਅਧੀਨਗੀ ਕਬੂਲਦਿਆਂ ਲੈ ਰਹੇ ਨੇ। ਖਾਸ ਤੌਰ ਦੇ ਉੱਤੇ ਗਿਆਨੀ ਗੁਰਬਚਨ ਸਿੰਘ ਦੀ ਮੌਜੂਦਾ ਸਮੇਂ ਦੇ ਵਿੱਚ ਬੈਸਟ ਐਗਜ਼ਾਮਪਲ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਬਾਦਲ ਦਲ ਦੇ ਸਾਹਮਣੇ ਗਿਰਵੀ ਰੱਖ ਕੇ ਇਥੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਔਰ ਉਸ ਮਾਫੀ ਤੋਂ ਬਾਅਦ ਉਪਜੇ ਰੋਹ ਦੇ ਵਿੱਚੋਂ ਸੰਗਤ ਦੇ ਰੋਸ ਦੇ ਵਜੋਂ ਉਹਨਾਂ ਨੂੰ ਇਥੋਂ ਸੇਵਾ ਮੁਕਤ ਕੀਤਾ ਗਿਆ ਔਰ ਫਿਰ ਅਗਲੇ ਜਥੇਦਾਰ ਜਿਹੜੇ ਆ ਉਹ ਆਏ। ਜਦੋਂ ਜਦੋਂ ਵੀ ਜਥੇਦਾਰ ਸਾਹਿਬਾਨ ਸੇਵਾ ਮੁਕਤ ਹੋਏ ਨੇ ਜਾਂ ਉਹਨਾਂ ਨੂੰ ਕੀਤਾ ਗਿਆ ਹੈ ਤੇ ਅਗਲੇ ਨਿਯੁਕਤ ਕੀਤੇ ਗਏ ਨੇ, ਪਿਛਲੇ ਤਕਰੀਬਨ ਵੀਹ ਸਾਲ ਤੋਂ ਦਲ ਖਾਲਸਾ ਉਸ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦਾ ਆ ਰਿਹਾ ਔਰ ਹਰ ਵਾਰ ਅਸੀਂ ਇਹ ਰਿਪੀਟ ਕੀਤਾ ਆ ਪਰਸਨੈਲਿਟੀ ਤੋਂ ਉੱਪਰ ਉੱਠ ਕੇ। ਇੱਥੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਨਹੀਂ ਗੀ, ਗਿਆਨੀ ਰਘਵੀਰ ਸਿੰਘ ਦੀ ਗੱਲ ਨਹੀਂ ਗੀ, ਗਿਆਨੀ ਸੁਲਤਾਨ ਸਿੰਘ ਦੀ ਗੱਲ ਨਹੀਂ ਗੀ, ਇੱਥੇ ਜਥੇਦਾਰ ਦੀ ਪਦਵੀ ਦੀ ਗੱਲ ਹੈ। ਔਰ ਇਸ ਪਦਵੀ ਨੂੰ ਜਦੋਂ ਵਾਰ-ਵਾਰ ਹਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਹਿਸਾਬ ਦੇ ਨਾਲ ਵਰਤਣਾ ਚਾਹਿਆ ਤੇ ਵਰਤਿਆ ਤੇ ਨਵੇਂ ਜਥੇਦਾਰਾਂ ਦੀ ਨਿਯੁਕਤੀ ਕੀਤੀ ਤੇ ਪੁਰਾਣਿਆਂ ਨੂੰ ਘਰਾਂ ਨੂੰ ਤੋਰਿਆ, ਤੇ ਹਰ ਵਾਰ ਦਲ ਖਾਲਸਾ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ ਇਹ ਤਰੀਕਾਕਾਰ ਠੀਕ ਨਹੀਂ। ਇਹ ਨਹੀਂ ਕਿ ਪੁਰਾਣਾ ਬੰਦਾ ਦਾਗੀ ਆ, ਬੇਈਮਾਨ ਆ ਤੇ ਅਗਲਾ ਜਿਹੜਾ ਬੜਾ ਇਮਾਨਦਾਰ ਆ ਰਿਹਾ ਤੇ ਉਹਨੂੰ ਗਲ ਨਾਲ ਲਾ ਲਿਆ ਜਾਵੇ, ਇਹ ਨਹੀਂ। ਬੇਸ਼ੱਕ ਅਗਲਾ ਲੱਖ ਇਮਾਨਦਾਰ ਵੀ ਹੋਵੇ, ਪਰ ਦਲ ਖਾਲਸਾ ਨੇ ਹਮੇਸ਼ਾ ਇਹ ਗੱਲ ਕਹੀ ਹੈ ਕਿ ਜਿਹੜਾ ਤਰੀਕਾ ਵਰਤਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਨਮਰਜ਼ੀ ਕਰਦਿਆਂ ਹੋਇਆਂ ਜਥੇਦਾਰਾਂ ਨੂੰ ਲਾਉਣ ਦਾ ਤੇ ਜਥੇਦਾਰਾਂ ਨੂੰ ਲਾਉਣ ਦਾ ਤੇ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਦਾ, ਇਹ ਤਰੀਕਾ ਠੀਕ ਨਹੀਂ। ਔਰ ਪਿਛਲੇ ਦੋ ਦਹਾਕਿਆਂ ਤੋਂ ਪੰਥ ਦੇ ਵਿੱਚ ਇਹ ਗੱਲ ਚੱਲਦੀ ਪਈ ਆ ਕਿ ਅਕਾਲ ਤਖਤ ਸਾਹਿਬ ਨੂੰ ਇੱਕ ਆਜ਼ਾਦ ਸੁਤੰਤਰ ਸੰਸਥਾ ਵਜੋਂ ਵਿਚਰਨ ਦਿੱਤਾ ਜਾਵੇ, ਜੋ ਕਿ ਨਹੀਂ ਵਿਚਰਨ ਦਿੱਤਾ ਜਾ ਰਿਹਾ। ਅੱਜ ਅਕਾਲ ਤਖਤ ਸਾਹਿਬ ਨੂੰ ਇੱਕ ਆਮ ਗੁਰੂ ਘਰ ਵਜੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੀਲ ਕਰਦੀ ਪਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਤੋਂ ਇਹ ਸਾਫ਼ ਹੁੰਦਾ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਹੈ, ਪਰ ਅਕਾਲ ਤਖਤ ਇੱਕ ਗੁਰਦੁਆਰਾ ਨਹੀਂਗਾ ਸਿਰਫ, ਉਹ ਇੱਕ ਤਖਤ ਆ ਔਰ ਉਸ ਤਖਤ ਨੂੰ ਤਖਤ ਵਜੋਂ ਧਰਤੀ ਦੇ ਉੱਤੇ ਵਿਚਰਨਾ ਚਾਹੀਦਾ ਹੈ, ਉਹਦੀ ਸੁਤੰਤਰ ਹੋਂਦ ਹਸਤੀ ਨੂੰ ਵਿਚਰਨਾ ਚਾਹੀਦਾ ਹੈ। ਕਈ ਸਾਡੇ ਸੱਜਣ ਮਿੱਤਰ ਇਸ ਨੂੰ ਅਕਾਲ ਤਖਤ ਦੀ ਬਜਾਏ ਅਕਾਲ ਬੁੰਗਾ ਕਹਿੰਦੇ ਨੇ, ਪਰ ਬੁੰਗਾ ਵੀ ਜਿਹੜਾ ਆ ਉਹ ਗੁਰਦੁਆਰਾ ਨਹੀਂ ਹੁੰਦਾ, ਉਹ ਗੁਰਦੁਆਰੇ ਤੋਂ ਵੱਧ ਕੇ ਆ ਕੁਝ। ਪਰ ਆਪਣੇ ਪੋਲੀਟੀਕਲ ਇੰਟਰਸਟ ਨੂੰ ਪਾਲਣ ਦੇ ਲਈ ਹਰ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸਤੇਮਾਲ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਰਾਜਸੀ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਇਸਤੇਮਾਲ ਕੀਤਾ।
ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਆਪਣੇ ਪੁਰਾਣੇ ਜਿੱਥੋਂ ਹੁਕਮ ਤੁਰੇ ਆਉਂਦੇ ਨੇ, ਉਹਨਾਂ ਦੀ ਪੂਰਤੀ ਕਰਨ ਦੇ ਲਈ ਅਕਾਲ ਤਖਤ ਸਾਹਿਬ ਦੀ ਫਸੀਲ ਦਾ ਇਸਤੇਮਾਲ ਕੀਤਾ। ਸੋ ਇਹ ਇੱਕ ਪੂਰੀ ਲੜੀ ਆ ਜਿਹੜੀ ਬਰਦਾਸ਼ਤ ਤੋਂ ਬਾਹਰ ਹੁੰਦੀ ਜਾ ਰਹੀ ਹੈ। ਔਰ ਇਸ ਵਾਰ ਇਹ ਗੱਲ ਜਿਹੜੀ ਆਈ ਆ ਪੰਥ ਦੇ ਵਿੱਚ, ਇਹ ਵਾਰ-ਵਾਰ ਪੰਥ ਦੇ ਵਿੱਚੋਂ ਐਸੇ ਰੋਸ ਨਹੀਂ ਉੱਠਦੇ, ਪਰ ਇਸ ਵਾਰ ਪੰਥ ਨੇ ਇਸ ਗੱਲ ਨੂੰ ਨੋਟਿਸ 'ਚ ਲਿਆ, ਜਿਹੜੀ ਗੱਲ ਅਸੀਂ ਪਿਛਲੇ ਵੀਹ ਸਾਲਾਂ ਤੋਂ ਕਹਿ ਰਹੇ ਹਾਂ, ਹਾਲਾਂਕਿ ਹੋ ਸਕਦਾ ਸਾਡੇ ਤੋਂ ਪਹਿਲਾਂ ਵੀ ਸੱਜਣ ਮਿੱਤਰ ਕਹਿ ਰਹੇ ਹੋਣ। ਔਰ ਉਹ ਗੱਲ ਇਹ ਆ ਕਿ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ੇ ਚੋਂ ਬਾਹਰ ਕੀਤਾ ਜਾਵੇ। ਅਸੀਂ ਇਸ ਗੱਲ ਨੂੰ ਲੈ ਕੇ ਇੱਥੇ ਆਏ ਹਾਂ ਕਿ ਜਿਹੜਾ ਪ੍ਰਬੰਧ ਹੈ ਅਕਾਲ ਤਖਤ ਸਾਹਿਬ ਦਾ, ਉਹ ਇਕੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ੇ ਚੋਂ ਬਾਹਰ ਹੋ। Shiromani Gurdwara Prabandhak Committee as a coordinator ਕੰਮ ਕਰੇ। ਉਹ ਪੰਥ ਦੀਆਂ ਬਾਕੀ ਸੰਸਥਾਵਾਂ ਨੂੰ, ਸਿੰਘ ਸਭਾਵਾਂ ਨੂੰ, ਟਕਸਾਲਾਂ ਨੂੰ, ਜਿੰਨੀ ਵੀ ਪੰਥ ਦੀ ਨੁਮਾਇੰਦਗੀ ਕਰਨ ਵਾਲੀਆਂ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਬਤੌਰ ਕੋਆਰਡੀਨੇਟਰ ਦਾ ਕੰਮ ਕਰੇ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਨੂੰ ਚਲਾਉਣ ਦੇ ਲਈ। ਪਰ ਅਕਾਲ ਤਖਤ ਸਾਹਿਬ ਦਾ